ਡੀਜੀਪੀ ਸਾਹਿਬ ਨੇ ਪੰਜਾਬ ਪੁਲਿਸ ਨੇ ਉਸ ਵੇਲੇ ਇਹ ਸਪਸ਼ਟੀਕਰਨ ਦਿੱਤਾ ਕਿ ਨਹੀਂ ਇਹਦਾ ਹੁਲੀਆ ਦੇਖੋ ਇਹਦੇ ਇਹਦੇ ਕੱਪੜੇ ਵੇਖੋ ਇਹਦੀ ਦਾੜੀ ਬਹੁਤ ਵਧੀ ਹੋਈ ਹੈ ਔਰ ਇਹ ਥੋਦੀ ਨੀ ਹੈ ਪੁਰਾਣੀ ਅਗਲੇ ਦਿਨ ਇੱਕ ਹੋਰ ਇੰਟਰਵਿਊ ਆਉਂਦੀ ਹੈ ਜਿੱਦੇ ਚ ਜਿਹੜਾ ਹੁਲੀਆ ਤੇ ਜਿਹੜੇ ਕੱਪੜੇ ਦੱਸੇ ਗਏ ਉਸੇ ਹੁਲੀਏ ਤੇ ਕੱਪੜਿਆਂ 'ਚ ਫੇਰ ਇੰਟਰਵਿਊ ਆ ਜਾਂਦੀ ਹੈ ਤੇ ਨਾਲ ਸਪਸ਼ਟ ਹੋ ਗਿਆ ਕਿ ਇਹ ਇੰਟਰਵਿਊ ਪੰਜਾਬ ਦੀਆਂ ਜੇਲਾਂ 'ਚ ਬੈਠ ਕੇ ਹੋ ਰਹੀ ਹੈ ਔਰ ਉਸ ਇੰਟਰਵਿਊ ਨੂੰ ਬੜੀ ਚਰਚਾ ਹੋਈ ਲੋਕਾਂ ਨੇ ਕਿਹਾ ਕਿ ਕਮਾਲ ਹੋ ਗਿਆ ਜਿਹੜਾ ਪੰਜਾਬ ਦੀ ਜੇਲ੍ਹ 'ਚ ਬੰਦ ਹੋਵੇ ਜਾਂ ਪੰਜਾਬ 'ਚ ਪੁਲਿਸ ਰਿਮਾਂਡ ਤੇ ਹੋਵੇ ਉਹਦੀ ਇੰਟਰਵਿਊ ਕਿਵੇਂ ਆ ਸਕਦੀ ਹੈ ਆਖ ਤੋਂ ਮੇ ਨਾ ਚੱਲੀ ਕੁਛ ਨਹੀਂ ਹੋਇਆ ਆਖੀਰ 'ਚ ਹਾਈ ਕੋਰਟ ਨੇ ਇਹ ਕੇਸ ਨੂੰ ਤਲਬ ਕਰ ਲਿਆ ਮੇਰੀ ਹਾਈ ਕੋਰਟ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੱਜ ਆਨਰੇਬਲ ਜੱਜ ਸਾਹਿਬਾਨਾਂ ਨੂੰ ਕੀ ਜੇਲ ਦੇ ਜਿਹੜੇ ਐਸਆਈਟੀ ਬਣੀ ਹੈ ਕੀ ਉਹ ਕਦੇ ਆਪ ਤੇ ਮੁੱਖ ਮੰਤਰੀ ਨੂੰ ਇਨਡਿਕਟ ਕਰਨਗੇ ਕਦੇ ਕਹਿਣਗੇ ਕਿ ਉਹਨਾਂ ਦੇ ਪ੍ਰਬੰਧਾ ਹਟੇ ਜੀ ਗੱਲ ਹੋਈ ਹੈ ਬੜੇ ਚਿਰ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਸੀ ਜਦੋਂ ਦੀ ਉਹ ਦੁਖਦਾਈ ਸਿੱਧੂ ਮੂਸੇਵਾਲਾ ਜਿਹੜਾ ਮਾਰਡਰ ਹੋਇਆ ਕਿ ਕਿਸ ਤਰ੍ਹਾਂ ਇਹ ਸਾਰੀ ਪਲੈਨਿੰਗ ਜ਼ੇਲਾਚੋਂ ਹੋਈ ਇਹ ਗੱਲ ਤਾਂ ਸਾਰਿਆਂ ਦੇ ਸਾਹਮਣੇ ਸਪਸ਼ਟ ਹੀ ਹੋ ਗਈ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਲਾਰੈਂਸ ਬਿਸ਼ਨੋਈ ਐਂਡ ਗੈਂਗ ਨੇ ਜਦ ਪਲਾਨ ਕੀਤਾ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਦਿੱਲੀ 'ਚ ਉਹਨਾਂ ਦੇ ਥੱਲੇ ਜਿਹੜੇ ਪ੍ਰਬੰਧਾਂ ਹੇਠ ਜੇਲਾ ਚੱਲਦੀਆਂ ਨੇ ਉੱਥੋਂ ਹੀ ਸਾਰਾ ਕੁਝ ਪਲਾਨ ਹੋਇਆ ਫਿਰ ਉਸ ਤੋਂ ਬਾਅਦ ਕਮਾਲ ਦੀ ਗੱਲ ਇਹ ਹੋਈ ਕਿ ਉਹਨਾਂ ਨੇ ਬੜੀ ਬੜੀ ਬੇਬਾਕੀ ਨਾਲ ਲਾਰੈਂਸ ਬਿਸ਼ਨੋਈ ਦਾ ਇੱਕ ਇੰਟਰਵਿਊ ਸਾਹਮਣੇ ਆਇਆ ਜਿਹਦੇ 'ਚ ਉਹਨੇ ਇੱਕ ਟੀਵੀ ਚੈਨਲ ਨੂੰ ਆਪ ਦਾ ਇੰਟਰਵਿਊ ਦਿੱਤਾ ਔਰ ਉਸ ਇੰਟਰਵਿਊ ਨੂੰ ਬੜੀ ਚਰਚਾ ਹੋਈ ਲੋਕਾਂ ਨੇ ਕਿਹਾ ਕਿ ਕਮਾਲ ਹੋ ਗਿਆ ਜਿਹੜਾ ਪੰਜਾਬ ਦੀ ਜੇਲ੍ਹ ਚ ਬੰਦ ਹੋਵੇ ਜਾਂ ਪੰਜਾਬ ਚ ਪੁਲਿਸ ਰਿਮਾਂਡ ਕੇ ਹੋਵੇ ਉਹਦੀ ਇੰਟਰਵਿਊ ਕਿਵੇਂ ਆ ਸਕਦੀ ਹੈ ਡੀਜੀਪੀ ਸਾਹਿਬ ਨੇ ਪੰਜਾਬ ਪੁਲਿਸ ਨੇ ਉਸ ਵੇਲੇ ਸਪਸ਼ਟੀਕਰਨ ਦਿੱਤਾ ਕਿ ਨਹੀਂ ਇਹਦਾ ਹੁਲੀਆ ਦੇਖੋ ਇਹਦੇ ਇਹਦੇ ਕੱਪੜੇ ਵੇਖੋ ਇਹਦੀ ਦਾੜੀ ਬਹੁਤ ਵਧੀ ਹੋਈ ਹੈ ਔਰ ਇਹ ਇਥੋਂ ਦੀ ਨਹੀਂ ਹੈ ਪੁਰਾਣੀ ਹੈ ਅਗਲੇ ਦਿਨ ਇੱਕ ਹੋਰ ਇੰਟਰਵਿਊ ਆਉਂਦੀ ਹੈ ਜੀਤੇ ਜਿਹੜਾ ਹੁਲੀਆ ਤੇ ਜਿਹੜੇ ਕੱਪੜੇ ਦੱਸੇਗੇ ਉਸੇ ਹੁਲੀਏ ਤੇ ਕੱਪੜਿਆਂ 'ਚ ਫੇਰ ਇੰਟਰਵਿਊ ਆ ਜਾਂਦੀ ਹੈ ਤੇ ਨਾਲ ਸਪਸ਼ਟ ਹੋ ਗਿਆ ਕਿ ਇਹ ਇੰਟਰਵਿਊ ਪੰਜਾਬ ਦੀਆਂ ਜੇਲਾਂ 'ਚ ਬੈ ਕੇ ਹੋ ਰਹੀ ਹੈ ਚਲੋ ਇੱਕ ਭਗਵੰਤਪਾਲ ਨੇ ਆਪਦੀ ਜਾਨ ਬਚਾਉਣੀ ਸੀ ਕਿਉਂਕਿ ਉਹ ਹੋਮ ਮਿਨਿਸਟਰ ਵੀ ਨੇ ਚੀਫ ਮਿਨਿਸਟਰ ਤਾਂ ਹੈਗੀ ਹੋਮ ਮਿਨਿਸਟਰ ਵੀ ਨੇ ਤੇ ਜੇਲ ਮਿਨਿਸਟਰ ਵੀ ਨੇ ਉਹਨਾਂ ਨੇ ਕਵਰ ਅਪ ਆਪਰੇਸ਼ਨ ਲਾਂਚ ਕਰਤਾ 8 ਮਹੀਨੇ ਜਾ ਚੱਲੀ ਕੁਛ ਨਹੀਂ ਹੋਇਆ ਆਖੀਰ 'ਚ ਹਾਈ ਕੋਰਟ ਨੇ ਇਹ ਕੇਸ ਨੂੰ ਤਲਬ ਕਰ ਲਿਆ ਸੂ ਮੋਟੋ ਇਹਦੇ ਚ ਐਕਸ਼ਨ ਲੈ ਲਿਆ ਹੁਣ ਕੱਲ ਪਰਸੋ ਦੀ ਇਹ ਖਬਰ ਲੱਗ ਰਹੀ ਹੈ ਜਿਹਦੇ ਚ ਲਿਖ ਲਿਆ ਜਾ ਰਿਹਾ અનਲਾਈਕਲੀ ਥਟ ਬਿਛनोई ਵਾਸ ਇੰਟਰਵਿਊਡ ਇਨ ਪੰਜਾਬ ਜੇਲ ਦਮਲ ਟੂ ਹਾਈ ਕੋਰਟ ਮੇਰੀ ਹਾਈ ਕੋਰਟ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੱਜ ਆਨਰੇਬਲ ਜੱਜ ਸਾਹਿਬਾਨਾ ਨੂੰ ਕਿ ਜੇਲ ਦੇ ਜਿਹੜੇ ਐਸਆਈਟੀ ਬਣੀ ਹੈ ਕੀ ਉਹ ਕਦੇ ਆਪਦੇ ਮੁੱਖ ਮੰਤਰੀ ਨੂੰ ਇਨਡਿਕਟ ਕਰਨਗੇ ਕਦੇ ਕਹਿਣਗੇ ਕਿ ਉਹਨਾਂ ਦੇ ਪ੍ਰਬੰਧਾ ਹੇਠ ਇਹ ਜੀ ਗੱਲ ਹੋਈ ਆ ਇਹ ਕਵਰ ਅਪ ਆਪਰੇਸ਼ਨ ਆ ਹਾਈਲੀ ਅਨ ਲਾਈਕਲੀ ਲਾਜਵਾਬ ਵਰਤਿਆ ਤੇ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਨਹੀਂ ਹੋਈ ਇੱਥੇ ਕਿ ਸ਼ੈ ਨਹੀਂ ਹੋਈ ਲੱਗਦਾ ਹੈ ਕਿ ਹੋ ਸ਼ਾਇਦ ਨਹੀਂ ਹੋਈ ਸ਼ਾਇਦ ਔਰ ਨਹੀਂ ਹੋਣ 'ਚ ਬੜਾ ਫਰਕ ਹੈ ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜੇ ਇੱਥੇ ਨਹੀਂ ਹੋਈ ਤੇ ਕਿੱਥੇ ਹੋਈ ਦੱਸੋ ਫਿਰ ਉਸ ਤੇ ਮੈਟਰ ਤੇ ਬਿਲਕੁਲ ਸਾਇਲੈਂਟ ਹੈ ਇਸ ਲਈ ਇਹ ਤੋਂ ਬੜਾ ਸਪਸ਼ਟ ਹੈ ਸਿਰਫ ਤੇ ਸਿਰਫ ਹਾਈ ਕੋਰਟ ਤੋਂ ਵੀ ਤਰੀਕ ਲੱਗੀ ਆਪ ਦੀ ਜਾਨ ਬਚਾਉਣ ਤੱਕ ਸੀਮਿਤ ਹੈ ਸਚਾਈ ਸਾਹਮਣੇ ਆਉਣੀ ਚਾਹੀਦੀ ਕਿਉਂਕਿ ਜੇਲਾ ਚੋਂ ਬਹੁਤ ਵੱਡੇ ਪੱਧਰ ਤੇ ਐਕਸਟਰਸ਼ਨ ਰੈਕਟ ਟਾਰਗੇਟਡ ਕਿਲਿੰਗ ਡਰੱਗਸ ਦਾ ਵਪਾਰ ਹਰ ਤਰੀਕੇ ਦਾ ਐਂਟੀ ਨੈਸ਼ਨਲ 엘ਮੈਂਟ ਬਾਰਡਰ ਐ ਸਟੇਟ ਹੈ ਬਾਰਡਰ ਸਟੇਟ ਤੇ ਨੈਸ਼ਨਲ ਸਿਕਿਉਰਿਟੀ ਦੇ ਇਸ਼ੂਜ਼ ਨੇ ਔਰ ਇਹ ਸਾਰੇ ਪ੍ਰਬੰਧ ਇੱਕ ਫੇਲ ਚੀਫ ਮਿਨਿਸਟਰ ਇੱਕ ਹੋਪਲੈਸ ਚੀਫ ਮਿਨਿਸਟਰ ਜਿਨ੍ਹਾਂ ਦੀ ਕਾਰਗੁਜ਼ਾਰੀ ਦੇ ਉੱਤੇ ਰੋਜ਼ ਸਵਾਲ ਉੱਠ ਰਹੇ ਆ ਉਹਨਾਂ ਦੇ ਪ੍ਰਬੰਧਾ ਹੇਠ ਜਿਹੜਾ ਇੱਕ ਸਿਰਫ ਤੇ ਸਿਰਫ ਜਿਹੜਾ ਸਟੈਂਡ ਅਪ ਕਮੇਡੀਅਨ ਸੀ ਉਹਨੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇੱਕ ਕਾਮੇਡੀ ਸਰਕਸ ਬਣਾ ਕੇ ਰੱਖਤਾ ਹੈ ਇਸ ਲਈ ਜੇ ਸਚਾਈ ਸਾਹਮਣੇ ਲਿਆਉਣੀ ਹੈ ਇੱਕ ਇੰਡੀਪੈਂਡੈਂਟ ਇਨਕੁਆਇਰੀ ਅੰਡਰ ਆਫੀਸਰਸ ਜਿਹੜੇ ਆਰ ਨਾਟ ਰਿਪੋਰਟਿੰਗ ਟੂ ਦ ਚੀਫ ਮਿਨਿਸਟਰ ਆਫ ਪੰਜਾਬ ਜਿਹੜੇ ਜਾਂ ਤਾਂ ਉਹ ਇੰਡੀਪੈਂਡੈਂਟ ਏਜੰਸੀ ਹੋ ਜੇ ਜਾਂ ਕੋਈ ਹੋਰ ਸਟੇਟ ਦੇ ਆਫੀਸਰ ਹੋ ਜਾਣ ਆਈਪੀਐਸ ਆਫੀਸਰ ਜਿਨ੍ਹਾਂ ਦੇ ਥੱਲੇ ਇਹ ਇਨਕੁਆਇਰੀ ਹੋਵੇ ਫੇਰ ਸੱਚ ਸਾਹਮਣੇ ਆਊਗਾ ਨਹੀਂ ਤਾਂ ਇਹ ਸਿਰਫ ਇੱਕ ਕਵਰ ਅਪ ਹੈ ਇੱਕ ਵਾਈਟਵਾਸ਼ ਹੈ ਆਨਰੇਬਲ ਕੋਰਟਸ ਨੂੰ ਮਿਸਲੀਡ ਕਰਨ ਦਾ ਇੱਕ ਬੜਾ ਤਗੜਾ ਇਹਨਾਂ ਦੀ ਇਹ ਸਾਜ਼ਿਸ਼ ਹੈ ਸੋ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਆਨਰੇਬਲ ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬਾਨ ਸਮਰੱਥ ਨੇ ਔਰ ਇਸ ਮੈਟਰ ਨੂੰ ਬੜੇ ਧਿਆਨ ਨਾਲ ਦੇਖ ਰਹੇ ਹੋ ਉਹ ਵੀ ਇਨ੍ਹਾਂ ਗੱਲਾਂ ਦੇ ਨੋਟਿਸ ਲੈ ਕੇ ਇਹਦੇ ਤੇ ਜੋ ਬਣਦਾ ਐਕਸ਼ਨ ਹੈ ਉਹ ਕਰਨਗੇ so that ਪੰਜਾਬ ਕੈਨ ਬੀ ਸੇਫ ਐਂਡ ਪੰਜਾਬ ਚ ਸਿਕਿਉਰਿਟੀ ਹੋਵੇ ਸੇਫਟੀ ਸਿਕਿਉਰਿਟੀ ਹੋਵੇ ਕਿਉਂਕਿ ਇਹ ਵੀ ਸਚਾਈ ਹੈ ਕਿ ਇਥੋਂ ਦਾ ਡਿਵੈਲਪਰ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ ਮਗਰ ਅੱਜ ਕਿਉਂਕਿ ਇਹ ਸਚਾਈ ਸਾਹਮਣੇ ਆਉਣੀ ਚਾਹੀਦੀ ਜਿਹੜੇ ਭਗਵੰਤ ਮਾਨ ਦੇ ਬੜੇ ਨਜ਼ਦੀਕੀ ਨੇ ਹੋਮਲੈਂਡ ਵਾਲੇ ਉਹਨਾਂ ਨੂੰ 10 ਕਰੋੜ ਰੁਪਏ ਦੀ ਪ੍ਰਤੀਯਾਗਰ ਉਹਨੂੰ ਗਨਮੈਨ ਦੇ ਦਿੱਤੇ ਗਏ ਜਿਹੜਾ ਚੀਫ ਮਿਨਿਸਟਰ ਦੇ ਇੰਨੇ ਨੇੜੇ ਆ ਉਹਨੂੰ ਬੁਲੇਟ ਪ੍ਰੂਫ ਗੱਡੀ ਮਿਲ ਜੇ ਸਿਕਿਉਰਟੀ ਮਿਲ ਜੇ ਮਗਰ ਉਹਨੂੰ ਵੀ ਫੋਨ ਆਉਣ ਤੋਂ ਜੇਲਾ ਤੋਂ ਇਹ ਕਾਰੋਬਾਰ ਨੂੰ ਚਲਾਉਣ ਤੋਂ ਇਹ ਰੋਕ ਨਹੀਂ ਸਕੇ ਜੇ ਉਹਦੇ ਨਜ਼ਦੀਕੀਆਂ ਦਾ ਇਹ ਹਾਲ ਹੈ ਤੇ ਬਾਕੀ ਪੰਜਾਬ ਦਾ ਹਾਲ ਕੀ ਹੋਊਗਾ ਤੁਸੀਂ ਆਪ ਜਾਣਦੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ